ਆਰਡਰ ਬਹੁਤ ਚੰਗਾ ਹੈਗਾ, ਦੇਖੋ ਇਹਦਾ, ਸੋਹਣੀ ਝੋਟੀ ਹੈਗੀ।
ਅੱਜ ਚਾਰ ਰੁਪਏ ਸੈਂਕੜਾ ਕਰਤਾ ਇਹਨਾਂ ਨੇ ਲਿਖਾਈ ਹੈ ਜਿਹੜੀ।
ਅੱਜ ਸਰਕਾਰੀ ਆ ਮੈਂ ਸੁਣਿਆ ਹਨਾ?
ਹਾਂ ਜੀ, ਹਾਂ ਜੀ, ਹਾਂ ਜੀ।
ਠੀਕ ਆ।
ਉਹਦੇ ਵਿੱਚ ਮੰਨ ਲਓ ਜੇ ਅਸੀਂ ਡੇਢ ਲੱਖ ਦੀ ਮੈਂ ਲੈਂਦੇ ਹਾਂ ਤਾਂ ਛੇ ਹਜ਼ਾਰ ਤਾਂ ਉਹੀ ਹੋ ਗਿਆ,
ਹੂੰ ਮਤਲਬ ਜੇ ਆਪਾਂ ਲੱਖ ਦੀ ਲੈਂਦੇ ਆ ਤਾਂ ਚਾਰ ਹਜ਼ਾਰ ਦੇਣਾ ਪਊਗਾ ਹਨਾ?
ਚਾਰ ਹਜ਼ਾਰ ਹੋ ਗਿਆ ਜੀ। ਹਾਂਜੀ ਹਾਂਜੀ, ਉਹਦਾ ਕਰਕੇ ਬਹੁਤ ਅਸਰ ਪੈ ਰਿਹਾ।
ਠੀਕ ਆ,
ਹੁਣ ਗਾਂ ਵਾਲੇ ਨੂੰ ਵੀ ਨਹੀਂ ਕੁਛ ਕਹਿ ਸਕਦੇ ਜਿਹਦੇ ਭੇਜਣੀ ਆ।
ਠੀਕ ਆ। ਇਹ ਚੀਜ਼ ਦਾ ਅਸਰ ਕਾਫੀ ਪੈ ਗਿਆ ਹਨਾ?
ਹਾਂ ਜੀ, ਹਾਂ ਜੀ, ਬਹੁਤ ਗਾਹਕ ਜਿਹੜੇ ਨੇ ਮਾਲ ਲੈਣਾ ਸੀਗਾ, ਇਸ ਕਰਕੇ ਮਾਲ ਨਹੀਂ ਲੈ ਰਹੇ।
ਠੀਕ ਆ।
ਕਿਉਂ ਜੇ ਹੁਣ ਮੰਨ ਲਓ ਲੱਖ ਦੀ ਦਾਮ ਹੋ ਗਈ, ਦੋ ਦੋ ਲੱਖ ਦੀ, ਢਾਈ ਢਾਈ ਲੱਖ ਦੀ ਵੀ ਮੈਂ ਵਿਕ ਰਹੀ ਆ।
ਹੂੰ
ਠੀਕ ਆ, ਅੱਠ ਅੱਠ ਦਸ ਦਸ ਹਜ਼ਾਰ ਬੰਦਾ ਕਿੱਥੋਂ ਲਿਖਾਈ ਦਾ ਭਰੂਗਾ?
ਠੀਕ ਆ। ਉਹੋ ਜੀ ਜੇ ਜੀ ਮਤਲਬ ਉਹੋ ਜੀ ਲਿਖਾਈ ਵੱਧ ਪੈ ਰਹੀ ਆ ਨਾ।
ਹਾਂਜੀ ਹਾਂਜੀ, ਇਹਦਾ ਕਰਕੇ ਨਾ ਥੋੜਾ ਜਿਹਾ ਸਾਰੇ ਬੈਠੇ ਆ, ਮੰਨ ਲੈ ਲੈ ਨਹੀਂ ਰਹੇ ਮਾਲ।
ਹਾਂਜੀ,
ਮੈਂ ਵੀ ਭੇਜਣਾ ਸੀ, ਇਸੇ ਵਜ੍ਹਾ ਨਾਲ ਚੁੱਪ ਆ।
ਠੀਕ ਆ ਵੀ ਮਤਲਬ
ਮੈਂ ਪਸੰਦ ਨੇ, ਠੀਕ, ਬੰਦੇ ਨੇ ਪੈਸੇ ਲਾਏ ਹੋਏ ਨੇ ਖਾਤੇ 'ਚ, ਤੇ ਜਦੋਂ ਵਾਲੇ ਨੂੰ ਖਰਚਾ ਦੱਸਦੇ ਆ, ਅਗਲਾ ਖਰਚੇ ਤੋਂ ਉਹ ਕਰਦਾ।
ਹੂੰ ਠੀਕ। ਬਾਕੀ ਦੋਸਤੋ ਮੰਡੀ ਦਾ ਤੁਹਾਨੂੰ ਆਪਾਂ ਮਾਹੌਲ ਸਾਰਾ ਦਿਖਾਉਂਦੇ ਜਾਂਦੇ ਘੁੰਮ ਫਿਰ ਕੇ, ਤੇ ਸਾਰੀ ਮੰਡੀ ਤੁਹਾਨੂੰ ਆਪਾਂ ਘੁੰਮ ਕੇ ਦਿਖਾਉਂਦੇ ਆਂਗੇ, ਤੇ ਐਂਡ ਤਾਈਂ ਜੁੜੇ ਰਹੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਕਾਫੀ ਮਾਲ ਪਹੁੰਚਿਆ ਹੋਇਆ ਹੈਗਾ, ਦੇਖੋ ਬਹੁਤ ਚੰਗੀਆਂ ਚੰਗੀਆਂ ਮੱਝਾਂ ਪਹੁੰਚਦੀਆਂ ਗੀਆਂ।
ਲਿਖਾਈ ਵਾਲੇ ਸਰਕਾਰੀ ਬੈਠੇ ਆ ਨਾ।
ਤੇ ਇੱਕ ਇੱਧਰ ਮੱਝ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਮੱਝ ਖੜੀ ਹੈਗੀ, ਫੁਲਕਾਰੀ ਫੁਲਕੂਰੀ ਪਾਈ ਵੀ ਆ ਤੇ ਬੂਰੀ ਰੋਸ਼ੀ ਦੇ ਵਿੱਚ ਪੈਂਦੀ ਹੈਗੀ।
ਠੇਕੇਦਾਰਾਂ ਦਾ ਹੀ ਕੰਮ ਹੈ ਸਾਰਾ।
ਇੱਕ ਆਹ ਝੋਟੀ ਖੜੀ ਹੈਗੀ, ਬਹੁਤ ਵਧੀਆ ਹੈਗੀ, ਦੇਖ ਸਕਦੇ ਹੋ ਤੁਸੀਂ। ਕਿੰਨਾ ਮੁੱਲ ਕਰਿਆ? ਸਾਢੇ ਤਿੰਨ, ਸਾਢੇ ਤਿੰਨ ਲੱਖ ਮੁੱਲ ਆ ਵੀ ਇਹਦਾ। ਪਿੱਠ ਦੀ ਕੁਆਲਿਟੀ, ਥਣ ਥੁਣ ਬਹੁਤ ਵਧੀਆ ਹੈਗੇ, ਸੋਹਣੀ ਆ ਝੋਟੀ। ਆ ਜਾਓ ਅੱਗੇ ਤੁਹਾਨੂੰ ਦਿਖਾਉਂਦੇ ਆ ਮਾਹੌਲ। ਬਾਕੀ ਇੱਧਰ ਚਾਹ ਪਾਣੀ ਦਾ ਸਿਸਟਮ ਆ, ਉਹ ਸਾਰਾ ਹੁੰਦਾ ਹੀ ਹੈਗਾ ਹਰੇਕ ਮੰਡੀ ਦੇ ਉੱਤੇ। ਇੱਧਰ ਮੱਝ ਆਮ ਕਿਸਾਨ ਦੀ, ਇੱਧਰ ਝੋਟਾ ਖੜਾ ਇੱਕ।
ਤੂੰ ਲੈਣੀ ਆ? ਤੂੰ ਸਹੀ ਚੁੰਗੀ ਆਉਂਦਾ।
ਇੱਧਰ ਬਾਈ ਦੋ ਵੱਛੀਆਂ ਲਈ ਆਉਂਦਾ ਗਾ, ਇੱਕ ਜਰਸੀ ਤੇ ਇੱਕ ਹੈਗੀ ਐਚ ਐਫ। ਸ਼ੈੱਡਾਂ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ, ਮਾਹੌਲ ਤੁਸੀਂ ਮੰਡੀ ਦਾ ਸਾਰਾ ਦੇਖ ਸਕਦੇ ਹੋ। ਤੁਹਾਨੂੰ ਸਾਰੀ ਮੰਡੀ ਆਪਾਂ ਇਦਾਂ ਹੀ ਘੁੰਮ ਕੇ ਦਿਖਾ ਦਾਂਗੇ ਵੀ ਕਿੰਨਾ ਗਾਹਕ ਫਿਰਦਾ ਹਨਾ, ਕਿਹੋ ਜਿਹਾ ਮਾਲ ਆ, ਕੀ ਗੱਲਬਾਤ ਆ ਗਈ।
ਆ ਬਣਾਈ ਬਈ ਇਹਦੀ ਵੀਡੀਓ।
ਲਓ ਵੀ ਦੋਸਤੋ, ਇਹ ਤੁਹਾਨੂੰ ਆਪਾਂ ਡਿਟੇਲ ਲੈ ਕੇ ਦੇਵਾਂਗੇ। ਤੁਰਦੀ ਨੂੰ ਚੈੱਕ ਕਰ ਲਿਓ ਤੁਸੀਂ, ਆਰਡਰ ਬਹੁਤ ਚੰਗਾ ਹੈਗਾ। ਦੇਖੋ ਇਹਦਾ, ਸੋਹਣੀ ਝੋਟੀ ਹੈਗੀ, ਬੈਕ ਨੂੰ ਵੀ ਆਰਡਰ ਚੰਗਾ ਹੈਗਾ ਤੇ ਥਣ ਵੀ ਚੰਗੇ ਹੈਗੇ। ਥੋੜਾ ਜਿਹਾ ਡਰਦੀ ਹੈਗੀ ਤੇ ਬਾਕੀ ਆਪਾਂ ਡਿਟੇਲ ਪੁੱਛ ਲਾਂਗੇ ਇਹਦੀ, ਕੀ ਡਿਟੇਲ ਹੈ ਇਹਦੀ, ਕੀ ਗੱਲਬਾਤ ਹੈਗੀ। ਫੇਸ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਇਹਦੀ, ਤੇ ਕੱਦ ਕਾਠ ਦਰਮਿਆਨੇ ਦੇ ਵਿੱਚ ਹੈਗੀ ਤੇ ਆਰਡਰ ਬੈਕ ਨੂੰ ਵੀ ਚੰਗਾ ਹੈਗਾ। ਤੇ ਬੱਚਾ ਇਹਦਾ ਮੂਹਰੇ ਬੈਠਾ ਤੁਸੀਂ ਦੇਖ ਸਕਦੇ ਹੋ। ਤੇ ਬਾਈ ਤੋਂ ਆਪਾਂ ਇਹਦੀ ਡਿਟੇਲ ਪੁੱਛਦੇ ਹਾਂ, ਕੀ ਡਿਟੇਲ ਹੈ ਇਹਦੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਸਭ ਤੋਂ ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਮੇਰਾ ਨਾਮ ਬਾਈ ਗੁਲਾਬ ਸਿੰਘ, ਪਿੰਡ ਭਾਗੀ ਬਾਂਦਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ।
ਤੇ ਆਪਣਾ ਵਪਾਰ ਦਾ ਹੀ ਕੰਮ ਆ ਬਾਈ?
ਹਾਂਜੀ।
ਠੀਕ ਹੈ। ਜਿਹੜੀ ਆਪਾਂ ਇਹ ਝੋਟੀ ਤੋਰ ਕੇ ਦਿਖਾਈ ਹੈਗੀ, ਕੀ ਡਿਟੇਲ ਹੈ ਇਹਦੀ, ਕਿਹੜੇ ਸੂਏ ਸੂਈ ਵੀ ਆ,
ਜੀ ਬਾਈ। ਇਹ ਤੀਜੇ ਸੂਏ ਸੂਈ ਵੀ ਆ,
ਕਿੰਨੇ ਕੁ ਦਿਨ ਹੋ ਗਏ?
ਤੀਜਾ ਦਿਨ ਆ ਜੀ।
ਤੀਜਾ ਦਿਨ ਹੈ।
ਹਾਂਜੀ, ਕੱਟੀ ਜੀ।
ਬੱਚਾ ਕੱਟੀ ਹੈ। ਠੀਕ ਆ, ਆ ਮੂਹਰੇ ਬੈਠੀ ਹੈ ਨਾ।
ਆ ਬੈਠੀ।
ਠੀਕ ਆ, ਤੇ ਬੌਲਾ ਕਿੰਨਾ ਕੁ ਹੋਊਗਾ?
ਬੋਲਾ ਕੱਢਿਆ ਬਈ ਬਾਰਾਂ ਤੇਰਾਂ ਕਿਲੋ ਕੋਲ।
ਬਾਰਾਂ ਤੇਰਾਂ ਕਿਲੋ ਹੈਗਾ।
ਹਾਂਜੀ, ਦੁੱਧ ਤਾਂ ਅਠਾਰਾਂ ਉੱਨੀ ਲੀਟਰ ਤਾਂ ਵੀ ਪਾਊਗੀ, ਜੇ ਸੇਵਾ ਵੱਧ ਕਰ ਲੂ ਹੋਏ
ਕਿੰਨਾ ਦੁੱਧ ਪਾ ਸਕਦੀ ਹੈ?
ਦੂਜੇ ਸੂਏ ਅਠਾਰਾਂ ਲੀਟਰ ਦਿੱਤਾ ਬਾਈ ਇਹਨੇ।
ਵੱਧ।
ਦੂਜੇ ਸੂਏ ਦਿੱਤਾ ਵਾ।
ਹਾਂ, ਇਹ ਤੀਜੇ ਸੂਏ ਆ, ਵੀਹ ਤੋਂ ਪਲੱਸ ਹੀ ਆ ਗਈ।
ਠੀਕ ਹੈ, ਵੀ ਉਹਨਾਂ ਕੁ ਤਾਂ ਫਿਰ ਦੇਊਗੀ ਨਹੀਂ ਤਾਂ ਹਨਾ, ਬਾਕੀ ਸੇਵਾ ਤੇ ਆ ਨਾ।
ਆਰਾਮਦਾਰੀ ਨਾਲ ਜੀ, ਬਾਕੀ ਸੇਵਾ ਦਾ।
ਠੀਕ ਹੈ, ਤੇ ਮੁੱਲ ਆਪਾਂ ਕਿੰਨਾ ਰੱਖਦੇ ਆ?
ਦੋ ਲੱਖ ਹੀ ਕੀਤਾ ਜੀ।
ਦੋ ਲੱਖ।
ਹਾਂਜੀ,
ਕਿੱਥੋਂ ਕੁ ਤਾਈਂ ਹੋ ਜੂ?
ਉਹ ਕਰ ਦਾਂਗੇ ਖੁੱਲਾ ਡੁੱਲਾ ਮਾਨਤਾਨ।
ਮੌਕੇ ਤੇ ਹੋ ਜੂਗਾ।
ਹਾਂਜੀ ਹਾਂ,
ਠੀਕ ਹੈ, ਕਿੰਨੇ ਪਸ਼ੂ ਲੈ ਕੇ ਆਏ ਇੱਥੇ ਬਾਈ?
ਸੀਗੀਆਂ ਜੀ ਪੰਜ ਛੇ।
ਬਾਕੀ ਸੇਲ ਹੋ ਗਈਆਂ, ਇੱਕ ਹੀ ਰਹਿ ਗਈ ਇਹ।
ਹਾਂਜੀ, ਇੱਕ ਹੀ ਰਹਿ ਗਈ।
ਤੇ ਕਿਵੇਂ ਆ ਮਾਹੌਲ ਅੱਜ ਮੰਡੀ ਦਾ?
ਠੀਕ ਹੈ ਜੀ, ਵਧੀਆ ਜੀ।
ਵਧੀਆ ਹੈਗਾ।
ਹਾਂਜੀ,
ਠੀਕ ਹੈ, ਤੇ ਘਰੇ ਜੋ ਆਪਣੇ ਵਪਾਰ ਲੈਣ ਦੇ ਪਸ਼ੂ ਹੁੰਦੇ ਆ, ਕਿੰਨੇ ਕੁ ਹੁੰਦੇ ਆ ਬਾਈ?
ਹੁੰਦੇ ਨੇ ਜੀ ਪੰਜ ਚਾਰ।
ਮੱਝਾਂ ਦਾ ਜਾਂ ਗਾਈਆਂ ਵੀ ਨਾਲ?
ਗਾਈਆਂ ਦਾ ਵੀ ਹੈ ਜੀ।
ਮੱਝਾਂ ਦਾ ਵੀ ਆ।
ਹਾਂਜੀ ਹਾਂਜੀ ਹਾਂਜੀ, ਸਾਡੇ ਬੱਕਰੀਆਂ ਹੁੰਦੀਆਂ ਜੀ।
ਠੀਕ ਆ, ਜੇ ਘਰੋਂ ਕਿਸੇ ਨੇ ਲੈਣੀ ਆ ਤਾਂ ਵੀ ਲੈ ਸਕਦਾ।
ਬੱਕਰੀਆਂ ਦਾ ਵਪਾਰ ਆ, ਬਾਕੀ ਮੇਲਾ ਲਾਉਣਾ ਬਈ ਭਾਗੀ ਬਾਂਦਰ ਹਰ ਐਤਵਾਰ।
ਅੱਛਾ, ਬੱਕਰੀਆਂ ਦਾ ਵੀ ਆ। ਠੀਕ ਹੈ, ਜੇ ਕਿਸੇ ਨੇ ਬੱਕਰੀਆਂ ਲੈਣੀਆਂ ਤਾਂ ਵੀ ਕੰਟੈਕਟ ਕਰ ਸਕਦਾ, ਤੇ ਮੱਝਾਂ ਗਾਵਾਂ ਵੀ ਹੈ ਨਾ।
ਹਾਂ ਹਾਂ, ਮੇਲਾ ਵੀ ਲਾਉਣੇ ਆ ਭਾਗੀ ਬਾਂਦਰ ਹਰ ਐਤਵਾਰ।
ਹਾਂਜੀ,
ਤੇ ਮਾਲ ਹੁੰਦਾ ਕਹੇ ਜਾਂ ਹਰੇਕ ਤਰ੍ਹਾਂ ਦੀ ਹੁੰਦਾ,
ਟੌਪ ਮਾਲ ਹੀ ਲੈਣੇ ਬਈ ਮਾੜਾ।
ਹਰੇਕ ਪ੍ਰਕਾਰ।
ਹਰੇਕ ਤਰ੍ਹਾਂ ਦਾ ਭਾਈ ਹੁੰਦਾ।
ਹਾਂਜੀ ਹਾਂ।
ਠੀਕ ਆ, ਵੀ ਮਤਲਬ ਕਿ ਕੰਟੈਕਟ ਕਰਕੇ ਆ ਜੇ ਵੀ ਖਾਲੀ ਨਹੀਂ ਮੁੜੂ, ਹਨਾ।
ਹਾਂਜੀ ਹਾਂ।
ਠੀਕ ਹੈ, ਤੇ ਆਪਣਾ ਬਾਈ ਇੱਕ ਵਾਰੀ ਐਡਰੈਸ ਦੁਬਾਰੇ ਦੱਸ ਦਿਓ ਤੇ ਕੰਟੈਕਟ ਨੰਬਰ।
ਪਿੰਡ ਭਾਗੀ ਬਾਂਦਰਾ ਜੀ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ।
ਹਾਂਜੀ, ਠੀਕ ਹੈ, ਤਲਵੰਡੀ ਸਾਬੋ ਦੇ ਕੋਲ ਹੀ ਆ ਨਾ।
ਹਾਂਜੀ, ਚਾਰ ਕਿਲੋਮੀਟਰ ਹੈ ਜੀ।
ਠੀਕ ਹੈ, ਕੰਟੈਕਟ ਨੰਬਰ ਬਾਈ?
ਚੁਰਾਨਵੇਂ ਛੇ ਪੈਂਤੀ ਜ਼ੀਰੋ ਚਾਲੀ ਉਣੰਜਾ ਜੀ।
ਚੁਰਾਨਵੇਂ ਛੇ ਪੈਂਤੀ ਜ਼ੀਰੋ ਚਾਲੀ ਉਣੰਜਾ, ਚੁਰਾਨਵੇਂ ਛੇ ਪੈਂਤੀ ਜ਼ੀਰੋ ਚਾਲੀ ਉਣੰਜਾ।
ਹਾਂਜੀ, ਇੱਕ ਹੋਰ ਆ ਜੀ, ਨੜਿਨਵੇਂ ਇੱਕ ਸੌ ਨੜਿਨਵੇਂ ਇੱਕ ਸੌ ਤਰਵੰਜਾ ਇੱਕੀ ਜ਼ੀਰੋ ਬਾਈ ਜੀ।
ਹਾਂਜੀ, ਇੱਕੀ ਜ਼ੀਰੋ ਬਾਈ।
ਹਾਂਜੀ,
ਠੀਕ ਹੈ, ਠੀਕ ਹੈ ਬਾਈ, ਧੰਨਵਾਦ।
Thank you.
ਲਓ ਵੀ ਦੋਸਤੋ, ਕੰਟੈਕਟ ਕਰ ਸਕਦੇ ਹੋ ਤੁਸੀਂ ਬਾਈ ਦੇ ਨਾਲ। ਆਹ ਝੋਟੀ ਤੁਹਾਨੂੰ ਆਪਾਂ ਤੋਰ ਕੇ ਦਿਖਾਈ ਹੈਗੀ ਤੇ ਝੋਟੀ ਚੰਗੀ ਹੈਗੀ। ਬਾਕੀ ਤੁਹਾਨੂੰ ਦੱਸਿਆ ਹੀ ਆ ਵੀ ਵਪਾਰ ਦਾ ਕੰਮ ਆ ਹਨਾ। ਬਾਈ ਕਹਿੰਦਾ ਬੱਕਰੀਆਂ ਵੀ ਮਿਲ ਜਾਂਦੀਆਂ ਤੇ ਮੱਝਾਂ ਗਾਵਾਂ, ਮਤਲਬ ਹਰੇਕ ਤਰ੍ਹਾਂ ਦਾ ਹੀ ਮਾਲ ਮਿਲ ਜਾਂਦਾ ਹੈਗਾ। ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਨੰਬਰ ਦਿੱਤਾ ਵਾ। ਤੇ ਆਜੋ ਤੁਹਾਨੂੰ ਅੱਗੇ ਆਪਾਂ ਪਸ਼ੂ ਹੋਰ ਦਿਖਾਉਣੇ ਹੈਗੇ ਚੰਗੇ, ਤੇ ਨਾਲ ਦੀ ਨਾਲ ਤੁਹਾਨੂੰ ਆਪਾਂ ਮਾਹੌਲ ਵੀ ਦਿਖਾਈ ਜਾਂਦੇ ਹੈਗੇ। ਲਓ ਵੀ ਦੋਸਤੋ, ਤੁਹਾਨੂੰ ਆਪਾਂ ਬਾਈ ਨਾਲ ਗੱਲ ਕਰਾਉਣੇ ਹੈਗੇ ਤੇ ਇਹਨਾਂ ਦਾ ਵਪਾਰ ਦਾ ਵੀ ਕੰਮ ਆ, ਪਸ਼ੂ ਦਵਾ ਵੀ ਦਿੰਦੇ ਆ ਤੇ ਮਤਲਬ ਡੀਲਿੰਗ ਦਾ ਵੀ ਕੰਮ ਆ। ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਇਹਨਾਂ ਨਾਲ ਤੇ ਆਪਾਂ ਗੱਲਬਾਤ ਕਰਾਉਣੇ ਆ ਤੇ ਇਹਨਾਂ ਦੇ ਕੰਮ ਬਾਰੇ ਸਾਰੀ ਆਪਾਂ ਡਿਟੇਲ ਲੈ ਕੇ ਦਿੰਨੇ ਆਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ।
ਤੇ ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂ ਜੀ, ਮੇਰਾ ਨਾਮ ਮਨਜੀਤ ਸਿੰਘ, ਪਿੰਡ ਦਸੌਂਦੀਆ, ਜ਼ਿਲ੍ਹਾ ਮਾਨਸਾ, ਪੰਜਾਬ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਬਵੰਜਾ ਚੌਂਤੀ ਤਿੰਨ ਸੌ ਉਨੱਤੀ, ਚੌਂਤੀ ਤਿੰਨ ਸੌ ਉਨੱਤੀ।
ਅਠਾਨਵੇਂ ਇੱਕ ਸੌ ਬਵੰਜਾ ਚੌਂਤੀ ਤਿੰਨ ਸੌ ਉਨੱਤੀ।
ਮੇਰੇ ਵੱਲੋਂ ਸਾਰੇ ਹੀ ਚੈਨਲ ਦੇਖਣ ਵਾਲੇ ਭੈਣਾਂ ਭਾਈਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ,
ਪ੍ਰਮਾਤਮਾ ਤੁਹਾਡੀ ਉਮਰ ਲੰਮੀ ਕਰੇ, ਚੜ੍ਹਦੀ ਕਲਾ ਰੱਖੇ।
ਠੀਕ ਆ ਬਾਈ, ਧੰਨਵਾਦ ਜੀ।
ਠੀਕ ਹੈ, ਹਾਂਜੀ ਹਾਂਜੀ।
ਤੇ ਆਪਣੇ ਕੰਮ ਬਾਰੇ ਮਾੜਾ ਜਿਹਾ ਦੱਸ ਦਿਓ ਜੀ।
ਹਾਂ ਬਾਈ ਜੀ, ਆਪਣਾ ਕੰਮ ਆਪਾਂ ਮਾਲ ਬਾਹਰ ਵੀ ਭੇਜਦੇ ਹਾਂ ਤੇ ਮੰਨ ਲਓ ਇੱਥੇ ਵੀ ਉਹ ਕਰ ਲੈਂਦੇ ਹਾਂ।
ਹਾਂਜੀ, ਠੀਕ ਹੈ, ਵੀ ਮਾਲ ਦਬਾਉਣ ਦਾ ਕੰਮ ਆ।
ਠੀਕ ਹੈ, ਹਾਂਜੀ ਹਾਂਜੀ। ਅੱਜ ਵੀ ਮਾਲ ਭੇਜਣਾ ਸੀਗਾ, ਅੱਜ ਦਿੱਕਤ ਕੀ ਆਈ ਨਾ, ਮੇਰਠ ਜ਼ਿਲ੍ਹੇ 'ਚ ਮਾਲ ਭੇਜਣਾ ਸੀਗਾ, ਮੈਂ ਦੋ ਮੱਝਾਂ ਭੇਜਣੀਆਂ ਨੇ ਅੱਜ, ਬੰਦਿਆਂ ਨੇ ਖਾਤੇ 'ਚ ਪੈਸੇ ਲਾਏ ਹੋਏ ਨੇ।
ਹਾਂਜੀ ਹਾਂਜੀ, ਠੀਕ ਹੈ ਜੀ।
ਅੱਜ ਚਾਰ ਰੁਪਏ ਸੈਂਕੜਾ ਕਰਤਾ ਇਹਨਾਂ ਨੇ ਲਿਖਾਈ ਹੈ ਜਿਹੜੀ।
ਅੱਜ ਸਰਕਾਰੀ ਆ ਮੈਂ ਸੁਣਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਉਹਦੇ ਵਿੱਚ ਮੰਨ ਲਓ ਜੇ ਅਸੀਂ ਡੇਢ ਲੱਖ ਦੀ ਮੈਂ ਲੈਂਦੇ ਹਾਂ ਤਾਂ ਛੇ ਹਜ਼ਾਰ ਤਾਂ ਉਹੀ ਹੋ ਗਿਆ,
ਹੂੰ, ਮਤਲਬ ਜੇ ਆਪਾਂ ਲੱਖ ਦੀ ਲੈਂਦੇ ਆ ਤਾਂ ਚਾਰ ਹਜ਼ਾਰ ਦੇਣਾ ਪਊਗਾ ਹਨਾ।
ਚਾਰ ਹਜ਼ਾਰ ਹੋ ਗਿਆ ਜੀ। ਹਾਂਜੀ ਹਾਂਜੀ।
ਠੀਕ ਆ,
ਉਹਦਾ ਕਰਕੇ ਬਹੁਤ ਅਸਰ ਪੈ ਰਿਹਾ। ਹੁਣ ਗਾਂ ਵਾਲੇ ਨੂੰ ਵੀ ਨਹੀਂ ਕੁਝ ਕਹਿ ਸਕਦੇ ਜਿਹਦੇ ਭੇਜਣੀ ਆ।
ਠੀਕ ਆ, ਇਹ ਚੀਜ਼ ਦਾ ਅਸਰ ਕਾਫੀ ਪੈ ਗਿਆ ਹਨਾ।
ਹਾਂ ਜੀ ਹਾਂ ਜੀ, ਬਹੁਤ ਗਾਹਕ ਜਿਹੜੇ ਨੇ ਮਾਲ ਲੈਣਾ ਸੀਗਾ, ਇਸ ਕਰਕੇ ਮਾਲ ਨਹੀਂ ਲੈ ਰਹੇ।
ਠੀਕ ਹੈ।
ਕਿਉਂ ਜੇ ਹੁਣ ਮੰਨ ਲਓ ਲੱਖ ਦੀ ਦਾਮ ਹੋ ਗਈ, ਦੋ ਦੋ ਲੱਖ ਦੀ, ਢਾਈ ਢਾਈ ਲੱਖ ਦੀ ਵੀ ਮੈਂ ਵਿਕ ਰਹੀ ਆ।
ਹੂੰ।
ਠੀਕ ਆ, ਅੱਠ ਅੱਠ ਦਸ ਦਸ ਹਜ਼ਾਰ ਬੰਦਾ ਕਿੱਥੋਂ ਲਿਖਾਈ ਦਾ ਭਰੂਗਾ?
ਠੀਕ ਆ, ਉਹੋ ਜੀ ਲਿਖ ਜੇ ਜੀ ਮਤਲਬ ਉਹੋ ਜੀ ਲਿਖਾਈ ਵੱਧ ਪੈ ਰਹੀ ਹੈ ਨਾ।
ਹਾਂ ਜੀ ਹਾਂ ਜੀ, ਇਹਦਾ ਕਰਕੇ ਨਾ ਥੋੜਾ ਜਿਹਾ ਸਾਰੇ ਬੈਠੇ ਆ, ਮੰਨ ਲੈ ਲੈ ਨਹੀਂ ਰਹੇ ਮਾਲ।
ਹਾਂਜੀ।
ਮੈਂ ਵੀ ਭੇਜਣਾ ਸੀ, ਇਸੇ ਵਜ੍ਹਾ ਨਾਲ ਚੁੱਪ ਆ।
ਠੀਕ ਆ ਵੀ ਮਤਲਬ
ਮੈਂ ਸਭ ਪਸੰਦ ਨੇ, ਠੀਕ, ਬੰਦੇ ਨੇ ਪੈਸੇ ਲਾਏ ਹੋਏ ਨੇ ਖਾਤੇ 'ਚ, ਜੇ- ਜਦੋਂ ਵਾਲੇ ਨੂੰ ਖਰਚਾ ਦੱਸਦੇ ਆ, ਅਗਲਾ ਖਰਚੇ ਤੋਂ ਉਹ ਕਰਦਾ।
ਹੂੰ। ਠੀਕ ਆ ਵੀ ਮਤਲਬ ਅੱਜ ਫਿਰ ਥੋੜਾ ਜਿਹਾ ਡਾਊਨ ਹੀ ਰਹੂ ਮੰਡੀ ਦਾ ਕੰਮ ਹੈ ਨਾ।
ਹਾਂ ਜੀ, ਡਾਊਨ ਤਾਂ ਰਹਿਣੀ ਰਹਿਣਾ ਜੀ, ਇਹ ਡਾਊਨ ਤਾਂ ਰਹੂ ਕਿਉਂਕਿ ਬੜਾ ਫਰਕ ਪੈ ਗਿਆ ਅੱਗੇ ਠੇਕੇਦਾਰਾਂ ਨਾਲ।
ਠੀਕ ਹੈ। ਹੂੰ।
ਚਲੋ ਸੈਟਿੰਗ ਸਾਰੇ ਵਪਾਰੀਆਂ ਨਾਲ ਉਹਨਾਂ ਨੇ ਕੀਤੀ ਹੋਈ ਸੀ, ਜੋ ਚੱਲਦਾ ਸੀਗਾ ਠੀਕ ਸੀਗਾ।
ਹੂੰ।
ਹੁਣ ਜਾਂ ਤਾਂ ਸਰਕਾਰ ਨੂੰ ਮੈਂ ਇਹੀ ਬੇਨਤੀ ਕਰਦਾ, ਪੰਜਾਬ ਸਰਕਾਰ ਨੂੰ, ਵੀ ਜਾਂ ਤਾਂ ਤੁਸੀਂ ਠੇਕੇ ਤੇ ਹੀ ਮੰਡੀਆਂ ਉਹ ਕਰੋ, ਨਹੀਂ ਠੇਕੇ ਤੇ ਕਰਨੀਆਂ ਤਾਂ ਵਪਾਰੀਆਂ ਦਾ ਔਰ ਵੇਚਣ ਵਾਲਿਆਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ, ਤੁਸੀਂ ਇਹਦੀ ਸੈਟਿੰਗ ਕਰੋ।
ਠੀਕ ਹੈ। ਹਾਂ।
ਸਰਕਾਰੀ ਮੰਡੀ ਦਾ ਸਾਨੂੰ ਤਾਂ ਇਹ ਸੀਗਾ ਵੀ ਸਰਕਾਰੀ ਮੰਡੀ ਹੋ ਗਈ ਵੀ ਜਿਹੜੀ ਠੇਕੇਦਾਰਾਂ ਦੀ ਲਿਖਾਈ ਸੀ ਉਦੋਂ ਵੀ ਘਟੂਗੀ, ਇਹ ਘਟਣ ਦੀ ਬਜਾਏ ਵੱਧ ਗਈ ਜੀ।
ਔਖਾ ਹੈ ਨਾ। ਹੂੰ। ਹਾਂ, ਵੱਧ ਗਈ ਹੈ ਨਾ।
ਠੀਕ ਨਾ ਗੱਲ? ਫਿਰ ਤਾਂ ਇਹ ਸਾਨੂੰ ਸਰਕਾਰੀ ਮੰਡੀ ਨਹੀਂ ਹੋਈ, ਮੰਨ ਲਓ ਇਹ ਤਾਂ ਠੇਕੇ ਨਾਲੋਂ ਜ਼ਿਆਦਾ ਹੋ ਗਈ।
ਠੀਕ ਹੈ। ਠੀਕ ਹੈ।
ਇਦੋਂ ਠੇਕੇ ਵਾਲੀ ਚੰਗੀ ਸੀ ਸਾਨੂੰ।
ਠੀਕ ਹੈ।
ਠੀਕ ਹੈ, ਅਸੀਂ ਤਾਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਧੰਦਾ ਇਹ ਇਕੱਲਾ ਇੱਕ ਬੰਦੇ ਨਾਲ ਨਹੀਂ ਜੁੜਿਆ ਹੋਇਆ, ਇਹ ਚਾਹ ਵਾਲਿਆਂ ਦੇ ਵੀ ਕੰਮ ਠੱਪ ਹੁੰਦਾ ਇੱਥੇ, ਜੋ ਵੀ ਕੋਈ ਦਿਹਾੜੀਦਾਰ ਆ, ਕੋਈ ਪਾਣੀ ਪਾ ਰਿਹਾ, ਠੀਕ ਹੈ, ਕੋਈ ਲੈ ਰਿਹਾ, ਕੋਈ ਵੇਚ ਰਿਹਾ, ਕੋਈ ਕੈਂਟਰ ਤੇ ਲਿਆ ਰਿਹਾ, ਸਾਰੇ ਬੰਦਿਆਂ ਦਾ ਬਹੁਤ ਨੁਕਸਾਨ ਹੋ ਰਿਹਾ।
ਆਓ ਫਿਰ ਔਖਾ ਹੋ ਗਿਆ ਨਾ। ਸਹੀ ਗੱਲ ਆ। ਹੂੰ। ਕਈ ਬੰਦਿਆਂ ਕਈ ਬੰਦਿਆਂ ਦਾ ਰੁਜ਼ਗਾਰ ਜੁੜਿਆ ਵਾ ਹਨਾ।
ਹਾਂਜੀ ਹਾਂਜੀ ਹਾਂਜੀ, ਇਹ ਇੱਕ ਬੰਦੇ ਦਾ ਉਹ ਨਹੀਂ ਹੋ ਰਿਹਾ।
ਠੀਕ ਹੈ।
ਇਹ ਮੇਰੀ ਹੱਥ ਜੋੜ ਕੇ ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਇਹਤੇ ਗੌਰ ਕਰੋ।
ਹੂੰ।
ਜਾਂ ਤਾਂ ਪਹਿਲਾਂ ਹੀ ਜਿਵੇਂ ਠੇਕੇ ਤੇ ਚੱਲ ਰਿਹਾ ਸੀ ਉਵੇਂ ਚਲਾਓ।
ਠੀਕ ਸੀ।
ਠੀਕ ਆ, ਅਸੀਂ ਆਪਦੇ ਸੰਤੁਸ਼ਟ ਸੀਗੇ, ਸਾਡੀ ਜੋ ਲਿਖਾਈ ਸੀਗੀ ਅਸੀਂ ਦੇ ਰਹੇ ਸੀਗੇ, ਮਾਲ ਖਰੀਦ ਰਹੇ ਸੀਗੇ।
ਪਹਿਲਾਂ ਠੀਕ ਸੀ ਹਨਾ। ਹੂੰ। ਹਾਂ।
ਠੀਕ ਆ, ਇਹ ਤਾਂ ਤੁਸੀਂ ਸਰਕਾਰੀ ਕਰਕੇ ਉਦੋਂ ਵੀ ਆਓ ਕਰਤਾ।
ਠੀਕ ਹੈ।
ਅਸੀਂ ਮੂਹਰੇ ਮਾਲ ਜਿਹਨੂੰ ਲੈ ਕੇ ਦੇਣਾ ਉਹਨੂੰ ਕੀ ਆਖਾਂਗੇ ਵੀ ਅੱਠ ਹਜ਼ਾਰ ਲਿਖਾਈ ਦਿਓ, ਛੇ ਦਿਓ।
ਔਖਾ ਹੋ ਗਿਆ ਨਾ। ਸਹੀ ਗੱਲ ਆ। ਸਹੀ ਗੱਲ ਆ।
ਠੀਕ ਆ, ਸਾਡੀ ਹੱਥ ਬੰਨ ਕੇ ਇਹੀ ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਇਹਤੇ ਗੌਰ ਕੀਤੀ ਜਾਵੇ। ਇਹ ਮੰਡੀ ਤਾਂ ਮੰਨ ਲਓ ਅੱਜ ਖਤਮ ਵਰਗੀ ਆ, ਖਤਮ ਹੋ ਰਹੀ ਆ। ਠੀਕ ਆ, ਜਿਹੜੀਆਂ ਦੂਜੀਆਂ ਮੰਡੀਆਂ ਹੋਰ ਵੀ ਆ ਅੱਗੇ ਆਉਣਗੀਆਂ, ਉਹਨਾਂ ਤੇ ਗੌਰ ਕੀਤੀ ਜਾਵੇ।
ਹਾਂ, ਸਹੀ ਗੱਲ ਆ। ਹੂੰ। ਤੇ ਹੁਣ ਇਸੇ ਮੰਡੀ ਤੇ ਹੋਇਆ, ਹੋਰਾਂ ਤੇ ਵੀ ਹੋ ਸਕਦਾ?
ਇਹ ਸਾਰਿਆਂ ਦੇ ਹੋਊਗਾ ਜੀ, ਜੋ ਸਰਕਾਰੀ ਹੋ ਗਈਆਂ।
ਡੱਬ ਵਾਲੀ ਵੀ ਹੋਇਆ।
ਅੱਛਾ।
ਪਹਿਲਾਂ ਜਿਹੜਾ ਠੇਕਾ ਸੀਗਾ, ਠੇਕਾ ਸੀਗਾ ਸਾਰੀਆਂ ਮੰਡੀਆਂ ਦਾ ਠੇਕਾ ਸੀਗਾ, ਉਹ ਉਸੇ ਤਰ੍ਹਾਂ ਸਿਸਟਮ ਜਿਵੇਂ ਚੱਲਦਾ ਸੀ ਇਹ ਚੱਲੀ ਆ।
ਅੱਛਾ। ਠੀਕ ਹੈ। ਇਹ ਸਰਕਾਰੀ ਹੋ ਰਿਹਾ ਮਤਲਬ ਹਨਾ।
ਹਾਂ, ਸਰਕਾਰੀ ਹੋ ਗਿਆ, ਸਰਕਾਰੀ ਦਾ ਬਹੁਤ ਵੱਡਾ ਫਾਇਦੇ ਦੀ ਵਜ੍ਹਾ ਨੁਕਸਾਨ ਹੋ ਰਿਹਾ।
ਠੇਕਾ ਮਤਲਬ ਫਿਰ ਖਤਮ ਹੋ ਰਿਹਾ ਹੈਗਾ।
ਠੇਕਾ ਤਾਂ ਖਤਮ ਹੋ ਹੀ ਗਿਆ ਅਗਲਿਆਂ ਦਾ, ਠੇਕਾ ਖਤਮ ਹੋ ਗਿਆ ਉਹਨਾਂ ਦਾ, ਇਹਨਾਂ ਨੇ ਸਰਕਾਰੀ ਉਹ ਕਰਤੀ।
ਹੂੰ। ਸਹੀ ਗੱਲ ਆ।
ਆਪਾਂ ਸਰਕਾਰੀ ਚੀਜ਼ ਦਾ ਕੋਈ ਵੀ ਆਓ, ਆਪਾਂ ਸੋਚਦੇ ਹਾਂ ਵੀ ਸਰਕਾਰੀ ਆਈ ਆ ਵੀ ਆਪਾਂ ਨੂੰ
ਇਹਨਾਂ ਨੂੰ ਰੇਟ,
ਠੀਕ ਆ।
ਸਹੂਲਤ ਮਿਲੂ, ਰੇਟ ਘੱਟ ਮਿਲਣਗੇ।
ਹਾਂ, ਰੇਟ ਘਟਾਉਣਾ ਚਾਹੀਦਾ ਸੀ ਪਹਿਲਾਂ,
ਹੂੰ।
ਇਹਦਾ ਘੱਟ ਦੀ ਬਜਾਏ ਵਧਾ ਰਹੇ ਨੇ, ਦੱਸੋ।
ਉਹ ਆਮ ਫਿਰ ਹਰੇਕ ਬੰਦੇ ਦਾ ਹੀ ਨੁਕਸਾਨ ਆ ਨਾ।
ਵਧਾਤਾ ਇਹਨਾਂ ਨੇ।
ਇਦੋਂ ਆਪਾਂ ਕੀ ਕਹਿੰਦੇ ਹੁੰਦੇ ਆ ਵੀ ਅਹ, ਪਹਿਲਾਂ ਐਤਕੀ ਸਰਪੰਚ ਨੇ ਕੰਮ ਨਹੀਂ ਚੰਗਾ ਕੀਤਾ, ਇਦੋਂ ਤਾਂ ਪਹਿਲਾਂ ਵਾਲਾ ਚੰਗਾ ਸੀਗਾ। ਆਪਾਂ ਹੁਣ ਕੀ ਕਹਿੰਦੇ ਵੀ ਠੇਕੇਦਾਰ ਚੰਗੇ ਸੀਗੇ ਇਦੋਂ ਤਾਂ
ਸਹੀ ਗੱਲ ਆ। ਹੂੰ। ਸਹੀ ਗੱਲ ਆ।
ਸਰਕਾਰੀ ਮੰਡੀ ਦਾ ਉਹ ਠੇਕੇਦਾਰ ਘੱਟ ਤੋਂ ਘੱਟ ਸਾਡੇ ਤਾਂ ਸਾਨੂੰ ਮਾਰਦੇ ਤਾਂ ਨਹੀਂ ਸੀਗੇ, ਜਾਇਜ਼ ਰੇਟ ਕੀਤਾ ਹੋਇਆ ਸੀ।
ਹੂੰ।
ਚਲੋ ਜਿਵੇਂ ਵੀ ਮੰਡੀਆਂ ਦੇ ਪ੍ਰਧਾਨਾਂ ਨੇ ਸਾਰਿਆਂ ਨੇ ਬਹਿ ਕੇ
ਹਰੇਕ ਬੰਦਾ ਲਿਖਾਈ ਖੁਸ਼ ਹੋ ਕੇ।
ਸਹੀ ਗੱਲ ਆ, ਆਈ ਚਲਾਈ ਹਰੇਕ ਦੀ ਚੱਲੀ ਜਾਂਦੀ ਸੀ ਹਨਾ।
ਉਹਨਾਂ ਨਾਲ ਗੱਲ ਕਰਨੀ ਸੀ। ਹਾਂਜੀ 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 ਇਹ ਤਾਂ ਬਹੁਤ ਨੁਕਸਾਨ ਹੋ ਰਿਹਾ।
ਹੂੰ,
ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਤੇ ਗੌਰ ਕੀਤੀ ਜਾਵੇ, ਠੀਕ ਹੈ।
ਠੀਕ ਹੈ, ਠੀਕ ਹੈ ਬਾਈ,
ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ, ਭਗਵੰਤ ਮਾਨ ਤੱਕ ਪਹੁੰਚਾਓ, ਤਾਂ ਕਿ ਸਾਡਾ ਜਿਹੜਾ ਨੁਕਸਾਨ ਹੋ ਰਿਹਾ ਹਰੇਕ ਬੰਦੇ ਦਾ, ਉਹਦਾ ਨਾ ਹੋਵੇ, ਇਹ ਜਾਇਜ਼ ਗੱਲ ਕੀਤੀ ਜਾਵੇ।
ਠੀਕ ਹੈ ਬਾਈ।
ਹਾਂਜੀ ਹਾਂਜੀ ਰੇਟ ਘਟਾਇਆ ਜਾਵੇ। ਸਾਡੇ ਸਾਨੂੰ ਇਹ ਨਹੀਂ ਵੀ ਪ੍ਰਾਈਵੇਟ ਠੇਕੇ ਤੇ ਦਿਓ ਜਾਂ ਸਰਕਾਰੀ, ਕੋਈ ਸਰਕਾਰੀ ਪ੍ਰਾਈਵੇਟ ਦਾ ਸਾਨੂੰ ਕੋਈ ਨਹੀਂ, ਠੀਕ ਹੈ।
ਰੇਟ ਹੋਣਾ ਚਾਹੀਦਾ ਸਹੀ ਹੈ ਨਾ,
ਹਾਂਜੀ, ਸਾਨੂੰ ਤਾਂ ਇਹ ਆ ਵੀ ਜਿਹੜੀ ਅਸੀਂ ਲਿਖਾਈ ਆ ਉਹ ਜਾਇਜ਼ ਕੀਤੀ ਜਾਵੇ।
ਉਹ ਜਾਇਜ਼ ਹੋਵੇ, ਚਾਹੇ ਸਰਕਾਰੀ ਹੋ ਜੇ, ਚਾਹੇ ਕਿਵੇਂ ਵੀ ਹੋਵੇ।
ਹਾਂ ਵੀ ਸਰਕਾਰੀ ਰੱਖੋ, ਸਾਨੂੰ ਕੋਈ ਇਤਰਾਜ਼ ਨਹੀਂ, ਠੀਕ ਹੈ।
ਹੂੰ, ਸਹੀ ਗੱਲ ਆ।
ਪ੍ਰਾਈਵੇਟ ਦੇ ਠੇਕੇ ਤੇ ਸਾਨੂੰ ਉਹਦਾ ਵੀ ਕੋਈ ਇਤਰਾਜ਼ ਨਹੀਂ।
ਹੂੰ,
ਅਸੀਂ ਤਾਂ ਦੇਖੋ, ਅਸੀਂ ਤਾਂ ਲਿਖਾਈ ਦੇਣੀ ਆ, ਪ੍ਰਾਈਵੇਟ ਨੂੰ ਵੀ ਦੇ ਰਹੇ ਸੀਗੇ, ਤੁਹਾਨੂੰ ਵੀ ਦੇਣੀ ਆ, ਲੇਕਿਨ ਤੁਹਾਡਾ ਰੇਟ ਵਧਣ ਦੇ ਕਾਰਨ ਅਸੀਂ ਮਾਲ ਨਹੀਂ ਖਰੀਦ ਰਹੇ।
ਸਹੀ ਗੱਲ ਆ। ਠੀਕ ਆ, ਵੀ ਰੇਟ ਵਧਣ ਨਾਲ ਚੱਕਰ ਪਿਆ ਗਾ ਹਨਾ, ਵੀ ਉਹ ਜਾਇਜ਼ ਹੋ ਜੇ।
ਹਾਂਜੀ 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 ਇਹਦਾ ਬੇਨਤੀ ਕਰ ਰਿਹਾ ਭਗਵੰਤ ਮਾਨ ਸਾਹਿਬ ਨੂੰ ਵੀ ਗੌਰ ਕੀਤੀ ਜਾਵੇ।
ਠੀਕ ਹੈ ਜੀ, ਠੀਕ ਹੈ ਜੀ।
ਦੇਖੋ, ਕੰਮ ਚੱਲਦੀ ਚੰਗਾ ਹੁੰਦਾ ਜੀ, ਇਹਨੂੰ ਬੰਦ ਨਾ ਕੀਤਾ ਜਾਵੇ।
ਹਾਂਜੀ ਹਾਂਜੀ,
ਜੇ ਇਸ ਤਰ੍ਹਾਂ ਕਰੋਗੇ ਇਹ ਬੰਦ ਹੀ ਆ।
ਸਹੀ ਗੱਲ ਆ ਜੀ।
ਹਾਂਜੀ ਹਾਂਜੀ ਸਾਰੇ ਲੋਕ ਦੁਖੀ ਨੇ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।
ਇੱਕ ਵਾਰੀ ਆਪਦਾ ਨੰਬਰ ਬੋਲ ਦਿਓ।
ਹਾਂਜੀ, ਮੇਰਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਬਵੰਜਾ ਚੌਂਤੀ ਤਿੰਨ ਸੌ ਉਨੱਤੀ।
ਹਾਂਜੀ, ਠੀਕ ਹੈ ਜੀ, ਧੰਨਵਾਦ। ਬਾਕੀ ਦੋਸਤੋ ਅੱਗੇ ਵੀ ਤੁਹਾਨੂੰ ਆਪਾਂ ਸਾਰਾ ਆਹ ਦਿਖਾਉਂਦੇ ਹਾਂ ਮਾਹੌਲ ਮੰਡੀ ਦਾ, ਤੇ ਬਾਈ ਨੇ ਜੋ ਗੱਲਬਾਤ ਕਰੀ ਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀ ਕਿੱਦਾਂ ਇਹ ਗੱਲਬਾਤ ਹਨਾ, ਤੇ ਇਸ ਚੀਜ਼ ਨਾਲ ਫਰਕ ਬਹੁਤ ਪਊਗਾ, ਕਿਉਂਕਿ ਰੁਜ਼ਗਾਰ ਜੁੜਿਆ ਵਾ ਬਹੁਤ ਲੋਕਾਂ ਦਾ ਮੰਡੀਆਂ ਦੇ ਜ਼ਰੀਏ। ਮੰਡੀ ਭਰੀ ਵੀ ਊਂ ਬਹੁਤ ਆ ਗਈ, ਪਰ ਜਿਹੜੇ ਹਿਸਾਬ ਨਾਲ ਆਪਾਂ ਜਾਣਕਾਰੀ ਲਈ ਆ ਹਨਾ, ਗੱਲਬਾਤ ਦੱਸੀ ਆ ਬਾਈ ਨੇ, ਉਸ ਹਿਸਾਬ ਦੇ ਨਾਲ ਤਾਂ ਫਿਰ ਮੰਡੀਆਂ ਦਾ ਕੰਮ ਡਾਊਨ ਹੋਊਗਾ ਹੌਲੀ ਹੌਲੀ, ਕਿਉਂਕਿ ਖਰਚਾ ਕਾਫੀ ਪੈ ਜਾ ਕਰਨਾ। ਆਪਣੀ ਆ ਬਾਈ, ਕੀ ਰੇਟ ਆ? ਇੱਕ ਬੱਚੀ ਹੈ। ਠੀਕ ਹੈ, ਘਰ ਦੀ ਹੈ, ਲਈ ਵੀ ਹੈ, ਲਈ ਵੀ ਹੈ। ਠੀਕ ਹੈ। ਲਓ ਵੀ ਦੋਸਤੋ, ਇੱਕ ਪੱਚੀ ਰੇਟ ਆ ਇਹਦਾ, ਆ ਮੱਝ ਦਾ। ਤੇ ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ, ਬੱਚਾ ਦੇਖ ਸਕਦੇ ਹੋ, ਤੇ ਆਹ ਬੱਚਾ ਇਹਦਾ। ਇੱਧਰ ਇੱਕ ਸਾਹੀਵਾਲ ਖੜੀ ਹੈਗੀ।
ਇੱਧਰ ਮੰਡੀ ਦਾ ਇਹ ਸਾਰਾ ਬਾਹਰਲਾ ਪਾਸਾ ਹੈਗਾ, ਲਾਸਟ ਪਾਸਾ ਦੇਖ ਸਕਦੇ ਹੋ ਤੁਸੀਂ। ਵਿੱਚ ਟਾਂਵੀਆਂ ਗਾਈਆਂ ਵੀ ਆ ਜਾਂਦੀਆਂ, ਜ਼ਿਆਦਾਤਰ ਮੱਝਾਂ ਹੀ ਆਉਂਦੀਆਂ ਗੀਆਂ।
ਉਹ ਗੁਰੂ ਸਾਨੂੰ ਵੇਚਣੀ ਪੈ ਜੇ ਫਿਰ
ਇੱਧਰ ਆਪਾਂ ਪਾਸਾ ਸਾਰਾ ਇੱਧਰੋਂ ਐਂਡ ਵਾਲਾ ਪਾਸਾ ਘੁੰਮ ਆਏ ਆ ਤੇ ਹੁਣ ਆਪਾਂ ਚੱਲੇ ਐਂਟਰੀ ਗੇਟ ਨੂੰ ਤੇ ਇੱਥੋਂ ਆਪਾਂ ਕਰਾਂਗੇ ਐਂਡ। ਮਾਲ ਕਾਫੀ ਹੈਗਾ, ਗਾਹਕ ਵੀ ਬਹੁਤ ਫਿਰਦਾ, ਪਰ ਅੱਜ ਥੋੜਾ ਜਿਹਾ ਜਿਵੇਂ ਤੁਹਾਨੂੰ ਦੱਸਿਆ ਹੀ ਆ ਪਹਿਲਾਂ ਵੀ ਪਰਚੀ ਵਾਲਾ ਸਿਸਟਮ ਕਰਕੇ ਕੰਮ ਥੋੜਾ ਜਿਹਾ ਡਾਊਨ ਹੋ ਗਿਆ।
ਇੱਕ ਹੀ ਕਮੀ ਸੌ ਮਾਰਿਆ।
ਕੁਛ ਪਸ਼ੂ ਇੱਧਰਲੇ ਸਾਈਡ 'ਚ ਖੜੇ ਆ, ਇੱਧਰ ਦੇਸੀ ਗਾਂ ਖੜੀ ਹੈਗੀ। ਇੱਧਰ ਸਾਹਮਣੇ ਐਂਟਰੀ ਗੇਟ ਆ ਗਿਆ, ਇੱਥੇ ਆਪਾਂ ਵੀਡੀਓ the and ਕਰਦੇ ਆਂਗੇ। ਮਾਹੌਲ ਤੁਸੀਂ ਦੇਖ ਸਕਦੇ ਹੋ ਇੱਧਰ ਵੀ।
ਠੀਕ ਹੈ।
ਬਾਈ ਜੀ, ਕੱਲਾ ਕੱਲਾ ਪਰਚੀ ਕਟਾ।